ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਪਾਲਕ ਬੱਚੇ ਦਿਖਾਵਾਂਗੇ, ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਗੁਰਪਿਆਰ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ।
ਉਨਾਸੀ ਜ਼ੀਰੋ ਉੱਨੀ ਛੱਬੀ ਚਾਰ ਸਤਾਈ।
ਉਨਾਸੀ ਜ਼ੀਰੋ ਉੱਨੀ ਛੱਬੀ ਚਾਰ ਸਤਾਈ। ਅੱਜ ਆਪਾਂ ਦੋ ਪਾਲਕ ਬੱਚੀਆਂ ਦਿਖਾਉਣੀਆਂ ਹਨਾ, ਕੀ ਡਿਟੇਲ ਹੈ ਇਹਨਾਂ ਦੀ?
ਹਾਂ ਹਾਂ, ਪਾਲਕ ਬੱਸੀ ਭਰਾ। ਇਹ ਵੀਰੇ ਅੱਠ ਕੁ ਮਹੀਨੇ ਦੀ ਬੱਸੀ ਆ ਪਹਿਲੀ।
ਠੀਕ ਹੈ, ਅੱਠ ਮਹੀਨੇ ਦੀ ਉਮਰ ਆ ਬੱਚੀ ਦੀ ਹਨਾ, ਤੇ ਰਿਕਾਰਡ ਪਤਾ ਵੀ ਕਿਹੜੇ ਸੀਮਨ ਦੀ ਆ?
ਹਾਂ ਹਾਂ, ਰਿਕਾਰਡ ਵੀਰੇ ਸਾਰੀ ਡਿਟੇਲ ਹੈਗੀ ਆ ਆਪਣੇ ਕੋਲੇ, ਆਪ ਹੈਗੀ ਏਬੀਐਸ ਦੇ ਹੌਟ ਸਟਾਰ ਦੀ ਇਹ।
ਠੀਕ ਹੈ,
ਮਾਂ ਵੀ ਆਪਣੇ ਕੋਲ ਹੀ ਆ ਇਹਦੀ ਮਾਂ ਦਾ।
ਠੀਕ ਹੈ। ਬਹਿੜਾ ਵੀ ਆਪਣੇ ਕੋਲੇ ਲਗਭਗ ਪੰਜ ਛੇ ਖੜੀਆਂ ਹਨਾ।
ਹਾਂ ਹਾਂ, ਉਹ ਬੈਠੀ ਦੀ ਮਾਂ, ਦਿਖਾ ਵੀ ਦੇ।
ਠੀਕ ਠੀਕ ਹੈ। ਅੱਛਾ, ਬਹਿੜਾ ਵੀ ਆਪਣੇ ਕੋਲੇ ਕਿੰਨੇ ਦੁੱਧ ਤੇ ਬਹਿੜਾ ਚੱਲਦੇ ਪਈਆਂ ਹਾਈਐਸਟ ਆਪਣੀਆਂ?
ਵੀਰੇ ਪੈਂਤੀ ਚਾਲੀ, ਪੈਂਤੀ ਚਾਲੀ ਆ, ਪੈਂਤੀ ਲੀਟਰ ਦਾ ਰਿਕਾਰਡ ਆ ਇਹਦਾ।
ਠੀਕ ਹੈ, ਲਗਭਗ ਤੀਹ ਕਿਲੋ ਤੋਂ ਲੈ ਕੇ ਆਪਾਂ ਪੈਂਤੀ ਸੈਂਤੀ ਕਿਲੋ ਤੱਕ ਵਾਲੇ ਬਹਿੜਾ ਆਪਣੇ ਕੋਲ ਹੈਗੇ ਆ।
ਹਾਂ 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 ਹਾਂ, ਦੋਵਾਂ ਦੀ ਮਾਵਾਂ ਘਰੇ ਖੜੀਆਂ ਆਪਣੇ।
ਠੀਕ ਹੈ, ਦੋਨਾਂ ਦੇ ਮਾਮਾ ਘਰੇ ਆ ਹਨਾ। ਠੀਕ ਹੈ, ਤੂੰ ਮੰਨ ਕੇ ਥੋੜੀ ਜਗ੍ਹਾ ਦੀ ਜ਼ਰੂਰਤ ਹੈਗੀ ਆਪਣੇ ਕੋਲ ਹਨਾ।
ਹਾਂ ਹਾਂ, ਤਾਂ ਹੀ ਵੇਲਿਆ ਵੀਰੇ ਮੈਂ ਥੋੜਾ ਦੇਖ ਗੱਲ।
ਠੀਕ ਹੈ, ਸੋ ਬੱਚਿਆਂ ਪਾਲਣੇ ਦਾ ਆਪਾਂ ਨੂੰ ਜਗ੍ਹਾ ਜ਼ਰੂਰੀ ਚਾਹੀਦੀ ਆ। ਤੇ ਅੱਠ ਮਹੀਨੇ ਦੀ ਏਜ ਆ, ਥਣ ਚਾਰ ਹੀ ਆ, ਥਣ ਦਿਖਾ ਦਈਏ।
ਵੀਰੇ ਝੋਲੀ ਦੇਖ, ਬਹੁਤ ਚੰਗੀ ਝੋਲੀ ਆ ਬੱਸੀ ਦੇ।
ਠੀਕ ਹੈ, ਝੋਲੀ ਚੰਗੀ ਆ।
ਬਾਕੀ ਜਾਤ ਵਾਲੀ ਵਹਿੜ ਆ ਗਈ।
ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਵੀਰੇ ਫੋਨ ਤੇ ਹੀ ਕਰਦਾ, ਜੋੜੇ ਦੇ ਹੀ ਕਰ ਦਾਂਗੇ।
ਠੀਕ ਹੈ, ਚੀਜ਼ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਹਾਂ ਹਾਂ, ਮਜਾ ਬਿਲਕੁਲ ਜਾਇਜ਼।
ਤੋਰ ਦੀ ਗਿਰਾ ਕਢਾ ਦਈਏ ਇਹਦਾ। ਸੋ ਪਹਿਲੇ ਨੰਬਰ ਤੇ ਬੱਚੀ ਅੱਠ ਮਹੀਨੇ ਦੀ ਬੱਚੀ ਦੀ ਏਜ ਹੈਗੀ। ਸੋ ਫੇਸ ਕੁਆਲਿਟੀ ਵਗੈਰਾ ਚੈੱਕ ਕਰੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਵਾਲੀ ਵੀ। ਤੇ ਮਾਮਾ ਵੀ ਬਾਈ ਵੀਰ ਕਹਿੰਦਾ ਘਰੇ ਖੜੀਆਂ ਹੈਗੀਆਂ। ਤੀਹ ਕਿਲੋ ਤੋਂ ਲੈ ਕੇ ਪੈਂਤੀ ਸੈਂਤੀ ਕਿਲੋ ਤੱਕ ਦੁੱਧ ਦੀ ਐਵਰੇਜ ਏ ਬੀ ਐਸ ਦੇ ਹੌਟ ਸਟਾਰ ਦੀ ਆ ਗਈ ਹਨਾ।
ਹੌਟ ਸਟਾਰ ਦੀ ਆ ਗਈ।
ਠੀਕ ਹੈ, ਸੋ ਬਾਕੀ ਪਤਲੀ ਸਕਿਨ ਦੇ ਵਿੱਚ ਦੇਖੋ, ਸੋਹਣੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਸਾਂਭੀ ਗਏ। ਲਗਭਗ ਮੂਹਰੇ ਵਧੀਆ ਰੁੱਤ ਦੇ ਵਿੱਚ ਸੀਮਨ ਲਊ, ਚਾਰ ਕੁ ਮਹੀਨੇ ਸਾਂਭ ਕੇ ਬੱਚੀ ਸੀਮਨ ਲੈਣ ਵਾਲੀ ਆ।
ਹੂੰ।
ਅੱਗੇ ਦੋ ਨੰਬਰ ਤੇ ਆ ਗਈ ਜਿਹੜੀ, ਇਹਦਾ ਕੀ ਰਿਕਾਰਡ ਆ ਜੀ?
ਇਹ ਵੀਰੇ ਆਪ ਹੈਗੀ ਆ ਵਰਲਡ ਵਾਈਡ ਦੇ ਗ੍ਰਿਪ ਸੀਮਨ ਦੀ,
ਅੱਛਾ, ਵਰਲਡ ਵਾਈਡ ਦੇ ਗ੍ਰੈਬ ਦੀ। ਥਣ ਚਾਰ ਹੀ ਇਹਦੇ ਵੀ।
ਗ੍ਰਿਪ ਸੀਮਨ ਦੀ। ਵੀਰੇ ਝੋਲੀ ਝੋਲੀ ਦੇ ਬਹੁਤ ਚੰਗੀ ਆ।
ਠੀਕ ਆ, ਥਣ ਚਾਰ ਹੀ ਆ ਹਨਾ।
ਇਹ ਬਾਰਾਂ ਕੁ ਮਹੀਨੇ ਦਾ ਬੱਚਾ ਹੈਗਾ
ਠੀਕ ਆ, ਬਾਰਾਂ ਮਹੀਨੇ ਇਹਦੀ ਏਜ ਆ ਤੇ ਚਾਰੋਂ ਚੂਰੂ ਪੂਰੀਆਂ ਫੁੱਲ ਆ ਜਾਵਾਂ।
ਵੀਰੇ, ਪੂਰੀਆਂ ਫੁੱਲੜ ਕੋ ਮਰਜੀ ਪਾਈ ਆ।
ਠੀਕ ਹੈ, ਰੇਟ ਫਿਰ ਦੋਨਾਂ ਜੋੜ ਦੇ ਇਕੱਠੇ ਕਰਾਂਗੇ ਹਨਾ।
ਜੋੜੇ ਦੀ ਕਰ ਦਾਂਗੇ ਫੋਨ ਤੇ।
ਠੀਕ ਆ, ਤੋਰ ਦੀ ਬਾਹਰ ਨੂੰ ਇਹਨੂੰ ਵੀ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸ਼ਾਈਨਿੰਗ ਸ਼ੂਨਿੰਗ ਦੇਖੋ ਬੱਚੀ ਦੀ ਬਹੁਤ ਚੰਗੀ ਆ, ਰਾਜੀ ਸਮੀ ਪਲੀ ਆ, ਲਿੱਸੀ ਨਾਮੀ ਕਿਸੇ ਪਾਸੇ ਹੋਣੀ। ਸੋ ਦੇਖੋ ਜਮਾ ਕਿਆ ਬਾਤ ਆ, ਨਖਰਾ ਨੁਕਰਾ ਚੈੱਕ ਕਰੋ ਬੱਚੀ ਦਾ, ਸੋਹਣੀ ਸਾਫ ਸੁਥਰੀ। ਲਗਭਗ ਆਪਾਂ ਜੇ ਗੱਲ ਕਰੀਏ ਦੋ ਢਾਈ ਮਹੀਨੇ ਸਾਂਭ ਕੇ,
ਵੀਰੇ ਦੋ ਕੁ ਮਹੀਨੇ ਸਾਂਭਣ ਵਾਲਾ ਬੰਦਾ ਚਾਹੀਦਾ, ਦੋ ਮਹੀਨੇ ਸੀਮਨ ਲੱਗ ਜਾਂਦਾ।
ਠੀਕ ਹੈ, ਗੱਭਣ ਹੋਣ ਦੇ ਬਿਲਕੁਲ ਕਾਬਲ ਆ ਹਨਾ।
ਹਾਂ ਹਾਂ
ਸੋ ਬਹਿੜਾ ਦੇਖੋ ਵੀਰ ਕੋਲ ਬਹੁਤ ਜ਼ਿਆਦਾ ਚੰਗੀਆਂ ਹੋਰ ਖੜੀਆਂ ਹੈਗੀਆਂ। ਤੇ ਬਾਕੀ ਸਿਸਟਮ ਇੰਨਾ ਕੀ ਰੱਖਿਆ ਹੋਇਆ ਕਿ ਇੰਨੇ ਕੁ ਲਗਭਗ ਸੱਤ ਅੱਠ ਪਸ਼ੂ ਰੋਕਦੇ ਆਪਣੇ ਕੋਲ ਹਨਾ।
ਹਾਂ ਹਾਂ ਵੀਰੇ, ਇੰਨੇ ਕੀ ਰਹਿੰਦੇ। ਇਹਦੀ ਮਾਂ ਉਹ ਬੈਠੀ ਆ ਵੀਰੇ।
ਠੀਕ ਠੀਕ ਹੈ, ਜਿਹੜੀ ਆ ਵੀਰੇ ਚਿੱਟੀ, ਠੀਕ ਹੈ, ਚੰਗੇ ਦੁੱਧ ਵਾਲੀ ਬਹਿੜ ਹਨਾ।
ਹਾਂ ਹਾਂ, ਉਹ ਬੈਠੀ ਆ ਵੀਰੇ ਇਹਦੀ ਮਾਂ। ਚੰਗੇ ਦੁੱਧ ਵਾਲੀ ਵੀਰੇ, ਚੰਗੇ ਦੁੱਧ।
ਠੀਕ ਹੈ ਠੀਕ ਹੈ। ਸੋ ਉਨਾਸੀ ਜ਼ੀਰੋ ਉੱਨੀ ਛੱਬੀ ਚਾਰ ਸਤਾਈ, ਕੋਈ ਵੀ ਬੈੜ ਤੁਹਾਡੇ ਪਸੰਦ ਹੋਵੇ ਬੱਚੀ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਛੱਬੀ ਚਾਰ ਸਤਾਈ।
ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇ।